ਵਾਹਿਗੁਰੂ ਵਾਹਿਗੁਰੂ। ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਓ ਨਾਨਕ ਸਭ ਤੇਰੀ ਵਡਿਆਈ, ਕੋਈ ਨਾਮ ਨਾ ਜਾਣੈ ਮੇਰਾ, ਕੋਈ ਨਾਮ ਨਾ ਜਾਣੈ ਮੇਰਾ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨ ਨ ਸਾਕੋ, ਤੂੰ ਠਾਕੁਰ ਊਚ ਭਗਵਾਨਾ। ਸਤਿਗੁਰ ਆਇਓ ਸ਼ਰਨ ਤੁਹਾਰੀ, ਆਇਓ ਸ਼ਰਨ ਤੁਹਾਰੀ। ਮਿਲੈ ਸੁਖ ਨਾਮ ਹਰ ਸੋਭਾ, ਚਿੰਤਾ ਲਾਏ ਹਮਾਰੀ।
ਨਾ
ਆਨੰਦ ਗੁਣ ਨਿਧਾਨ ਗੁਰੂ ਗਰੀਬ ਨਿਵਾਜ, ਗਰੀਬ ਨਿਵਾਜ, ਗਰੀਬ ਨਿਵਾਜ। ਧਨਾਸਰੀ ਮਹਿਲਾ ਪਹਿਲਾ। ਆਰਤੀ ਏਕ ਓੰਕਾਰ ਸਤਿਗੁਰੂ ਪ੍ਰਸਾਦ। ਵਾਹਿਗੁਰੂ। ਗਗਨ ਮੈਂ ਥਾਲ ਰਵ ਚੰਦ ਦੀਪਕ ਵਨ ਤਾਰਕਾ ਮੰਡਲ ਜਨਕ ਮੋਤੀ ਧੂਪ ਮਨ ਆਲੋ।
ਪਵਨ ਜਬਰੋ ਕਰੇ
ਸਗਲ ਵਨ ਰਾਇ ਫੁਲੰਤ ਜੋਤੀ ਕੈਸੀ ਆਰਤੀ ਹੋਏ ਪਵ
ਖੰਡ ਨਾ ਤੇਰੀ ਆਰਤੀ।
ਅਨਹਤਾ ਸ਼ਬਦ ਵਾਜੰਤ ਰਾਉ ਸੈਸ ਤਵ ਨੈਣ ਨੰਨਾ।
ਬੇਰੀ। ਨੈਣ ਹੈ ਤੋਏ ਕੋ
ਸੈਸ ਮੂਰਤ ਨੰਨਾ ਏਕ ਤੋਹੀ, ਸੈਸ ਪਦ
ਬਿਨ
ਸੈਸ ਤਵ ਗੰਧ ਇਵ ਚਲਤ ਮੋਹੀ। ਸਭ ਮੈਂ ਜੋਤ ਜੋਤ ਹੈ ਸੋਇ, ਚਾਨਣ ਸਭ ਮੈਂ ਚਾਨਣ ਹੋਏ।
ਤਿਸ ਕੈ
ਗੁਰ ਸਾਖੀ ਜੋਤ
ਪ੍ਰਗਟ ਹੋਏ।
ਜੋ ਦਿਸ ਭਾਵੈ ਸੋ ਹੋਏ।
ਆਰਤੀ
ਹਰ ਚਰਨ ਕਮਲ
ਮਕਰੰਦ ਲੋ ਪ੍ਰੀਤਮ ਨੋ।
ਅਨੰਦ ਨੋ ਮੋਹਿ ਪਿਆਸਾ ਕਿਰਪਾ ਜਲ ਦੇ।
ਨਾਨਕ ਸਾਰੰ ਕੋ
ਹੋਏ ਜਾਤੇ ਤੇਰਾ ਨਾਮ ਵਾਸਾ।
ਨਾਮ ਤੇਰੋ ਆਰਤੀ ਮਜਨ ਮੁਰਾਰੇ। ਹਰ
ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ। ਨਾਮ ਤੇਰੋ ਆਸਰੋ,
ਨਾਮ ਤੇਰੋ ਉਰਸਾ,
ਨਾਮ ਤੇਰਾ ਕੇਸਰੋ ਲੈ ਛਿਟਕਾਰੇ। ਨਾਮ ਤੇਰਾ ਅੰਬਲਾ,
ਨਾਮ ਤੇਰੋ ਚੰਦਨੋ
ਕਸ ਜਪੇ ਨਾਮ ਲੈ ਤੁਝ ਹੀ ਕੋ ਚਾਰੇ। ਨਾਮ ਤੇਰਾ ਦੀਵਾ, ਨਾਮ ਤੇਰੋ ਬਾਤੀ,
ਨਾਮ ਤੇਰੋ ਤੇਲੈ ਮਾਹਿ ਪਸਾਰੇ।
ਨਾਮ ਤੇਰੇ ਕੀ ਜੋਤ ਲਗਾਈ, ਪਇਓ ਉਜਿਆਰ ਪਵਨ ਸੰਗ ਲਾਰੇ। ਨਾਮ ਤੇਰੋ ਤਾਗਾ,
ਨਾਮ ਫੁੱਲ ਮਾਲਾ,
ਭਾਰੇ ਅਠਾਰੈ ਸਗਲ ਜੁਟਾਰੇ।
ਤੇਰੋ ਕੀਆ
ਤੁਝ ਕੀਆ ਅਰਬੋ, ਨਾਮ ਤੇਰਾ ਤੁਹਿ ਚਵਰ ਡੁਲਾਰੇ। ਦਸ ਅੱਠਾ ਅੱਠ ਸਠ ਚਾਰ ਖਾਨੀ, ਇਹ ਵਰਤਨ ਹੈ ਸਗਲ ਸੰਸਾਰੇ। ਕਹਿ ਰਵਿਦਾਸ
ਨਾਮ ਤੇਰੋ ਆਰਤੀ।
ਸਤਿਨਾਮ ਹਰ ਭੋਗ ਤੁਵਾਰੇ, ਧੂਪ ਦੀਪ ਕਿਤ ਸਾਜ ਵਾਰ ਨ ਜਾਉ ਕਮਲਾਪਤੀ।
ਆਰਤੀ। ਮੰਗਲਾ ਹਰ ਮੰਗਲਾ ਨਿਤ
ਮੰਗਲ ਰਾਜਾ ਰਾਮ ਰਾਏ ਕੋ ਤਮ ਦਿਆਰਾ।
ਨਿਰਮਲ ਬਾਤੀ ਤੂੰ ਹੀ ਨਿਰੰਜਨ ਕਮਲਾ ਬਾਤੀ। ਰਾਮ ਭਗਤ
ਰਾਮਾਨੰਦ ਜਾਣੈ, ਪੂਰਨ ਪਰਮਾਨੰਦ ਬਖਾਨੈ।
ਮਦਨ ਮੂਰਤ ਪੈ ਤਾਰ ਗੋਬਿੰਦੇ, ਸੈਨ ਪਨੈ ਭਜ ਪਰਮਾਨੰਦੇ। ਸੁਨ ਸੰਧਿਆ ਤੇਰੀ ਦੇਵ ਦਿਵਾਕਰ।
ਅਦ ਪਤ ਆਦ ਸਮਾਈ ਸਿੱਧ ਸਮਾਦ।
ਅੰਤ ਨਹੀਂ ਪਾਇਆ,
ਲਾਗ ਰਹੇ ਸ਼ਰਨਾਈ। ਲੇਹੁ ਆਰਤਿ
ਪੁਰਖ ਨਿਰੰਜਨ
ਸਤਿਗੁਰ ਬੂਝਿਓ ਪਾਈ। ਟਾਂਡਾ
ਪਰਮਾ ਨਿਗਮ ਵਿਚਾਰੇ, ਅਲਖ ਨ ਲਖਿਆ ਜਾਈ।
ਤਤ ਤੇਲ ਨਾਮ ਕੀਆ ਬਾਤੀ, ਦੀਪਕ ਦੇ ਉਜਿਆਰਾ। ਜੋਤ ਲਾਹੇ ਜਗਦੀਸ਼ ਜਗਾਇਆ,
ਬੂਝੈ ਬੂਝਨ ਹਾਰਾ। ਪੰਚ ਸ਼ਬਦ ਅਨਾਹਦ ਵਾਜੇ,
ਸੰਗ ਸਾਰੰਗ ਬਾਣੀ। ਕਬੀਰ ਦਾਸ
ਤੇਰੀ ਆਰਤੀ ਕੀਨੀ।
ਨਿਰੰਕਾਰ ਨਿਰਬਾਣੀ ਗੋਪਾਲ ਤੇਰਾ।
ਰਤਾ ਵਾਹਿਗੁਰੂ।
ਜੋ ਜਨ ਤੁਮਰੀ ਭਗਤ ਕਰਨ ਦੇ ਦਿਨ ਗਾਜ ਸਵਾਰ ਦਾ।
ਟਾਲ ਸੀਧਾ ਮੰਗੋ ਕੀਓ ਹਮਰਾ ਖੁਸ਼ੀ ਕਰੈ ਨਿਤ ਜੀਉ।
ਕੰਨਿਆ ਸ਼ਾਦਨ ਨੀਕਾ ਨਾਜ
ਮੰਗੋ ਸਤ ਸਿਕਾ ਗੋ ਵੈਸ ਮੰਗੋ ਲਾਵੇਰੀ ਇਕ ਤਾਜਨ ਦੁਰੇ ਚੰਗੇਰੀ।
ਕਰ ਕੀ ਜਨ ਚੰਗੇ ਜਨ ਤੰਨਾ ਲੇਵੈ ਮੰਗੀ ਸੋਰਠ ਭੂਖੇ ਭਗਤ ਨ ਕੀਜੈ।
ਜੈ ਮਾਲਾ ਆਪਣੀ ਲੀਜੈ।
ਹਉ ਮੰਗੋ ਸੰਤਨ ਰਹਿਣਾ
ਮੈਂ ਨਾਇ ਕਿਸੀ ਕਾ ਦੇਨਾ ਮਾਧੋ।
ਕੈਸੀ ਬਨੇ ਤੁਮ ਸੰਗੇ ਆਪਨ
ਦਿਓ ਤਨੇ ਹੋ ਮੰਗੇ।
ਦੋਸਰ ਮੰਗੋ ਚੁਨਾ ਸੰਗ ਲੂਨਾ।
ਭਉ ਗਿਓ
ਅਸਰ ਮੰਗੋ ਦਾਲੇ
ਕੋ ਦੋਨੋਂ ਵਕਤ ਜਵਾਲੇ।
ਖਾਟ ਮੰਗੋ ਜੋ ਬਾਈ
ਸਿਰਾਣਾ ਔਰਤ ਲਾਏ।
ਉਪਰ ਕੋ ਮੰਗੋ ਗਿੰਦਾ ਜਨ ਗਿੰਦਾ।
ਤੇਰੀ ਭਗਤ ਕਰੈ ਮੈਂ ਨਾਹੀ ਕੀਤਾ ਲਗੋ ਇਕ ਨਾਮ ਤੇਰਾ ਮੈਂ ਫੱਬੋ।
ਕਹਿ ਕਬੀਰ ਮਨ ਮਾਨਿਆ ਮਨ ਮਾਨਿਆ ਤੋ ਹਰ ਜਨਿਆ।
ਕਹਿ ਕਬੀਰ ਮਨ ਮਾਨਿਆ ਮਨ ਮਾਨਿਆ ਤੋ ਜਾਣਿਆ। ਸਵਈਆ।
ਜਾਤੇ ਪਰਸਨ ਪੇ ਹੈ ਮਹਾਮੁਨ ਦੇਵਨ ਕੇ ਤਾਪ ਮੈਂ ਸੁਖ ਪਾਵੈ।
ਜਗ ਕਰੈ ਇਕ ਵੇਦਰ ਰਹਿ ਭਵ
ਤਾਪ ਹਰੈ ਮਿਲ ਧਿਆਨ ਖਾਵੈ।
ਝਾਲਰ ਤਾਲ
ਮਿਰਦੰਗੇ ਓ ਬੰਗਰ ਰਵਾਵਲੀਏ ਸੁਰ ਸਾਜ ਮਿਲਾਵੈ।
ਕਿਨਰ ਗੰਧਰਵ ਗਨ ਗਨ
ਕਰੈ ਯਚੇ ਅਪਚਰ ਨਿਰਤ ਦਿਖਾਵੈ। ਸੰਕਨ ਕੀ ਘੰਟਨ ਕੀ ਕਰ ਫੂਲਨ ਕੀ ਵਰ
ਧੁਨ ਖਾਬਰ ਖਾਵੈ।
ਆਰਤੀ ਕੋਟ ਕਰੈ ਸੂਰ ਸੁੰਦਰ ਪੇਖ ਪੁਰੰਦਰ ਕੇ ਬਲ
ਜਾਵੈ। ਦਾਨਵ
ਦਰਸ਼ਨ
ਦੇਖੈ ਪਰਦਚਨ
ਬਾਲ ਮੈਂ ਕੁੰਕਮ ਅਛਤ ਲਾਵੈ। ਹੋਤ ਕੁਲਾਹਲ ਦੇਵ ਪੁਰੀ ਦੇਵਨ ਕੇ ਕੁਲ
ਮਿਲ ਮੰਗਲ ਗਾਵੈ।
ਸੋਇਆ ਹੇ ਰਵ ਹੇ ਸਸ ਹੇ ਕਰੁਣਾ
ਨਿਤ ਮੇਰੀ
ਆਵੈ ਬੇਨਤੀ ਸੁਨ ਲੀਜੈ। ਹੋਰ ਨਾ ਮੰਗਤ
ਹਉ ਤੁਮ ਤੇ ਕਛ ਚਾਹਤ ਹਉ ਚਿਤ ਮੈਂ ਸੋਈ ਕੀਜੈ।
ਸ਼ਸਤਰਨ ਸਿਉ ਹਿਰਨ ਪੀਤਰ ਜੂਝ ਮਰੋ
ਤੋ ਸਾਚ ਪਤੀਜੈ।
ਸੰਤ ਸਹਾਇ ਸਦਾ ਜਗ ਮਾਹਿ ਕਿਰਪਾ ਕਰ ਸਾਹਿਬ ਇਹ ਵਰ ਦੀਜੈ। ਸੋਈ ਪਾਹੀ ਗਏ ਜਬ
ਤੇ ਤੁਮਰੇ ਤਬ
ਤੇ ਕੋ ਆਖ ਤਰੈ ਨਹੀਂ ਆਨਿਓ। ਰਾਮ ਰਹੀਮ ਪੁਰਾਨ ਕੁਰਾਨ, ਅਨੇਕ ਕੈ ਮਤ ਏਕ ਨ ਮਾਨਿਓ। ਸਿਮਰਤ ਸ਼ਾਸਤਰ
ਵੇਦ ਸਭੈ
ਵੇਦ ਕੈ ਹਮ ਏਕ ਨਾ ਜਾਣਿਓ। ਸ੍ਰੀ ਅਸਪਾਨ ਕਿਰਪਾ ਤੁਮਰੀ ਕਰ, ਮੈਂ ਨਾ ਗਇਓ ਸਭ
ਤੋਹੇ ਵਖਾਨਿਓ।
ਮੈਂ ਨਾ ਗਇਓ ਸਭ
ਤੋਹੇ ਵਖਾਨਿਓ ਜੀ।
ਦੋਹਰਾ। ਸਗਲ ਦੁਆਰ ਕੋ ਛਾਡ ਕੈ ਗਇਓ ਤੁਹਾਰੋ ਦੁਆਰ।
ਬਾਂਹਿ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ।
ਐਸੇ ਜਨ ਬਰਦਾਵ ਦੇ ਤੇ ਮਨ ਵਡਿਓ ਪ੍ਰਤਾਪ। ਤੀਨ ਲੋਕ ਜੈ ਜੈ ਕਰੈ ਰਹੈ ਨਾਮ ਸਤ ਜਾਪ। ਚਤਰ ਚੱਕਰਵਰਤੀ ਚਤਰ ਚੱਕਰ ਭੁਗਤੇ, ਸੋ ਜੰਬੋ ਸੋ ਵੰਗ ਸਰਬਦਾ ਸਰਬ ਜੁਗਤੇ। ਲੋਕਾਲੰਬ ਨਾਸੀ ਦਿਆਲੰ ਸਰੂਪੇ।
ਸਦਾ ਅੰਗ ਸੰਗੇ ਅਭੰਗੰ ਵਿਭੂਤੇ।
ਸਦਾ ਅੰਗ ਸੰਗੇ
ਅਭੰਗੰ ਵਿਭੂਤੇ।